ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਗਿਆਰਾਂ ਉਮੀਦਵਾਰਾਂ ਨੂੰ ਵਧਾਈ ਦਿੰਦੀ ਹਾਂ, ਜਿਹੜੇ ਆਮ ਘਰਾਂ ਦੇ ਉਮੀਦਵਾਰ ਨੇ ਤੇ ਜਿਹੜੇ ਮੇਰੇ ਪਾਰਟੀ ਦੇ ਵਲੰਟੀਅਰ ਰਹੇ ਉਹਨਾਂ ਨੂੰ।
ਜੀ
ਮੇਰੀ ਸੀਨੀਅਰ ਲੀਡਰਸ਼ਿਪ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ,
ਜੀ
ਜੀ।
ਮੇਰੇ ਨਾਲ ਜਿਹੜੇ ਮੰਤਰੀ ਸਾਹਿਬ ਨੇ ਤਰਨਪ੍ਰੀਤ ਸੋਹਨ ਜੀ, ਅਮਨ ਮੋਹੀ ਜੀ, ਸੰਦੀਪ ਪਾਠਕ ਜੀ, ਸ਼ੈਰੀ ਕਲਸੀ ਜੀ, ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਵਲੰਟੀਅਰ ਨੂੰ ਟਿਕਟਾਂ ਦੇ ਕੇ ਨਿਵਾਜਿਆ। ਔਰ ਪਹਿਲੀ ਮੈਂ ਹਲਕੇ ਦੀ ਇੱਕ ਮਹਿਲਾ ਕੈਂਡੀਡੇਟ ਹੋਣ ਦੇ ਨਾਤੇ, ਐਮ ਐਲ ਏ ਹੋਣ ਦੇ ਨਾਤੇ, ਮੈਂ ਆਪਣੇ ਪਰਿਵਾਰ ਦੇ ਲਈ ਪਾਰਟੀ ਕੋਲੋਂ ਇੱਕ ਵੀ ਟਿਕਟ ਨਹੀਂ ਮੰਗੀ ਤੇ ਮੇਰੇ ਨਾਲ ਅੱਠ ਜਿਹੜੀਆਂ ਲੇਡੀਜ਼ ਆ ਉਹ ਅੱਜ ਇਲੈਕਸ਼ਨ ਲੜ ਰਹੀਆਂ ਨੇ,
ਜੀ ਟੋਟਲ ਗਿਆਰਾਂ ਵਾਰਡ ਤੁਹਾਡੇ ਹਲਕੇ ਚ ਆਉਂਦੇ ਆ ਤੇ ਅੱਠ ਜਿਹੜੀਆਂ ਨੇ ਉਹ ਲੇਡੀਜ਼ ਨੇ।
ਲੇਡੀਜ਼ ਨੇ।
ਤੇ ਜਿੱਦਾਂ ਕਿ ਕਈ ਅ, ਆਪਾਂ ਦੇਖਦੇ ਹਾਂ ਕਿ ਪਰਿਵਾਰਵਾਦ ਵੀ ਪਾਰਟੀ 'ਚ ਬਹੁਤ ਆ, ਕਈਆਂ ਨੇ ਆਪਣੇ ਘਰ ਵਾਲੀਆਂ ਨੂੰ ਜਾਂ ਆਪਣੇ ਅ, ਲੜਕਿਆਂ ਨੂੰ ਟਿਕਟਾਂ ਦਵਾਈਆਂ ਨੇ।
ਪਰਿਵਾਰ ਦੇ ਵਿੱਚ ਵੱਖ-ਵੱਖ ਮੈਂਬਰਾਂ ਨੂੰ ਟਿਕਟਾਂ ਦਵਾਈਆਂ ਨੂੰ ਲੈ ਕੇ ਕੀ ਹੈ?
ਉਹ ਕਿਤੇ ਨਾ ਕਿਤੇ ਇਹਨਾਂ ਲਈ ਚੁਣੌਤੀ ਨਹੀਂ ਬਣ ਜੂਗੀ, ਉਹਨਾਂ ਨੂੰ ਜਿਤਾਉਣਾ ਹੀ ਪੈਣਾ?
ਇਹ ਮੈਡਮ ਛੀਨਾ ਨੇ, ਜਿਹਦੇ ਨਾਲ ਇਹ ਸਾਡੀਆਂ ਭੈਣਾਂ ਜਿਹੜੀਆਂ ਇਲੈਕਸ਼ਨ ਲੜਨੀਆਂ, ਇਹ ਜਦੋਂ ਜਿੱਤਣਗੀਆਂ ਤਾਂ ਮੇਰੇ ਪਰਿਵਾਰ ਦੀਆਂ ਸਭ ਤੋਂ ਨੇੜੇ ਦੀਆਂ ਮੈਂਬਰ ਇਹ ਹੋਣਗੀਆਂ। ਔਰ ਇਹਨਾਂ ਨੇ ਮੇਰੇ ਨਾਲ ਮੇਰੀ ਇਲੈਕਸ਼ਨ ਦੇ ਵਿੱਚ ਮੇਰੇ ਨਾਲ ਦਿਨ ਰਾਤ ਪਸੀਨਾ ਬਹਾਇਆ।
ਮੈਡਮ, ਲਿਸਟ ਇੰਨੀ ਲੇਟ ਜਾਰੀ ਕੀਤੀ, ਕੀ ਕਾਰਨ ਰਿਹਾ?
ਦੇਖੋ, ਇਹ ਪਾਰਟੀ ਦਾ ਫੈਸਲਾ, ਪਾਰਟੀ ਦਾ ਡਿਸੀਜਨ ਆ, ਲੇਟ ਜਾਰੀ ਨਹੀਂ। ਸਕਰੀਨਿੰਗ ਕਮੇਟੀ ਬਣੀ, ਕਮੇਟੀ ਦੇ ਵਿੱਚ ਟਿਕਟਾਂ ਜਿੱਥੇ ਜਿੱਥੇ ਸਰਵੇ ਦੀ ਲੋੜ ਪਈ ਸਰਵੇ ਵੀ ਕਰਵਾਇਆ ਗਿਆ।
ਜੀ ਜੀ
ਉਸ ਤੋਂ ਬਾਅਦ ਜਿਹੜੀ ਆ ਲਿਸਟ ਅਨਾਉਂਸ ਕੀਤੀ ਗਈ ਆ।
ਮੈਡਮ, ਕਈਆਂ ਨੇ ਤਾਂ ਹਲੇ ਲਿਸਟ ਅਨਾਉਂਸ ਹੋਣ ਤੋਂ ਪਹਿਲਾਂ ਹੀ ਆਪਣੇ ਪੋਸਟਰ ਪਾ ਦਿੱਤੇ ਸੀ ਕਿ ਪ੍ਰਚਾਰ ਸ਼ੁਰੂ ਕਰਤਾ ਸੀ।
ਪ੍ਰਚਾਰ ਸ਼ੁਰੂ ਕਰਤਾ ਆਪਣਾ।
ਕਈ ਵਿਧਾਇਕਾਂ ਦੇ ਬੇਟਿਆਂ ਨੇ ਆਪਣੇ ਉਹ ਤੇ ਸੋਸ਼ਲ ਮੀਡੀਆ ਤੇ ਪਾਣੇ ਸ਼ੁਰੂ ਕਰਤੇ ਸੀ।
ਦੇਖੋ, ਪਾਰਟੀ ਦਾ ਉਹ ਹਰ ਇੱਕ ਵਲੰਟੀਅਰ ਜਿਹਨੇ ਪਾਰਟੀ ਦੇ ਲਈ ਕੰਮ ਕੀਤਾ ਉਹ ਆਪਣਾ ਪੋਸਟਰ ਲਾ ਸਕਦਾ। ਉਹ ਜਿੱਥੇ ਜਿਸ ਪੋਸਟਰ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਲੱਗੀ, ਉਹ ਸਮਝੋ ਆਮ ਆਦਮੀ ਪਾਰਟੀ ਦਾ ਇੱਕ ਜੁਝਾਰੂ ਵਲੰਟੀਅਰ ਹੈ। ਔਰ ਹਰ ਉਸ ਵਲੰਟੀਅਰ ਨੂੰ ਆਪਣਾ ਟਿਕਟ ਮੰਗਣਾ ਪਾਰਟੀ ਤੋਂ ਉਹਦਾ ਰਾਈਟ ਹੈ।
ਜੀ।
ਮੈਂ ਕਈ ਵਾਰਡਾਂ ਚੋਂ ਇਦਾਂ ਦੇ ਬੰਦੇ ਨੇ ਜਿਨ੍ਹਾਂ ਨੇ ਇੱਕ ਇੱਕ ਵਾਰਡ ਤੋਂ ਪੰਜ ਪੰਜ ਛੇ ਛੇ ਬੰਦਿਆਂ ਨੇ ਫਾਰਮ ਅਪਲਾਈ ਕੀਤੇ ਸੀ, ਜਿਨ੍ਹਾਂ ਨੂੰ ਨਹੀਂ ਮਿਲੇ ਉਹ ਪਾਰਟੀ ਜਾਂ ਤਾਂ ਛੱਡ ਰਹੇ ਨੇ ਜਾਂ ਨਾਰਾਜ਼ ਹੋ ਕੇ ਬੈਠੇ ਗਏ ਨੇ, ਉਹਨਾਂ ਨੂੰ ਕਿੱਦਾਂ ਮਨਾਓਗੇ?
ਸਾਡੇ ਪਰਿਵਾਰ ਦੇ ਮੈਂਬਰ ਨੇ, ਕੋਈ ਸਾਡੇ ਨਾਲ ਨਾਰਾਜ਼ ਨਹੀਂ। ਜਿਹੜੇ ਇੱਕ ਅੱਧਾ ਇੱਕਾ ਦੁੱਕਾ ਹੁੰਦੇ ਆ, ਉਹ ਪਰਿਵਾਰ ਦੇ ਵਿੱਚ ਚੱਲਦੀ ਰਹਿੰਦੀ ਆ। ਜਦੋਂ ਇਲੈਕਸ਼ਨਾਂ ਦਾ ਦੌਰ ਹੁੰਦਾ, ਕਈ ਤਰੀਕੇ ਨਾਲ ਕਈ ਲੋਕ ਨਵੇਂ ਆਉਂਦੇ ਵੀ ਆ ਤੇ ਜਾਂਦੇ ਵੀ ਆ, ਲੇਕਿਨ ਇਹਨਾਂ ਨੂੰ ਸਮਝਾਉਣਾ, ਸਾਨੂੰ ਆਪਣੀ ਬੁੱਕਲ 'ਚ ਲੈਣਾ, ਇਹ ਸਾਡੀ ਜ਼ਿੰਮੇਵਾਰੀ ਅਸੀਂ ਕਰਾਂਗੇ।
ਤੇ ਮੈਡਮ, ਹਾਲੇ ਤੱਕ ਅੱਜ ਚਾਰ ਵਜੇ ਤੱਕ ਤਾਂ ਕਹਿੰਦੇ ਟਾਈਮ ਹੈਗਾ ਅ, ਨਾਮਾਂਕਨ ਭਰਨ ਦਾ, ਹਲੇ ਵੀ ਕੁਝ ਉਮੀਦਵਾਰਾਂ ਦੇ ਨਹੀਂ ਐਲਾਨ ਹੋਏ। ਆਮ ਆਦਮੀ ਪਾਰਟੀ ਦਾ ਤਾਂ ਇੱਕੋ ਹੀ ਸੀਟ ਰਹਿ ਗਈ ਆ ਔਰ ਬਾਕੀਆਂ ਦੀ ਹਲੇ ਕਾਫੀ।
ਮੈਂ ਆਪਣੇ ਹਲਕੇ ਦੀ ਗੱਲ ਕਰਦੀ ਹਾਂ, ਹਲਕਾ ਦੱਖਣੀ ਦੀ, ਮੇਰੇ ਗਿਆਰਾਂ ਦੇ ਗਿਆਰਾਂ ਉਮੀਦਵਾਰ ਮੇਰੇ ਨਾਲ ਨੇ, ਮੈਂ ਉਹਨਾਂ ਨੂੰ
ਠੀਕ
ਮੈਡਮ, ਕੁਝ ਬੰਦੇ ਜਿਹੜੇ ਅਗੇਂਸਟ ਹੋ ਕੇ ਇਲੈਕਸ਼ਨ ਫਾਈਟ ਕਰ ਰਹੇ ਨੇ, ਉਹਨਾਂ ਨੂੰ ਕੀ, ਉਹਨਾਂ ਲਈ ਤੁਹਾਡਾ ਕੀ ਸਟ੍ਰੈਟਜੀ ਰਹੇਗੀ, ਜਿਹੜੇ
ਲੈ ਕੇ ਆਈ ਹਾਂ।
ਜਿਹੜੇ
ਪਾਰਟੀ ਤੋਂ ਅਗੇਂਸਟ ਹੋ ਕੇ ਇਲੈਕਸ਼ਨ ਫਾਈਟ ਕਰ ਰਹੇ ਨੇ, ਆਜ਼ਾਦ
ਆਜ਼ਾਦ ਜਾਂ ਕਿਤੇ ਹੋਰ ਭਰ ਰਹੇ ਨੇ,
ਤੁਹਾਡੇ ਹਲਕੇ 'ਚ ਤਾਂ ਨਹੀਂ ਕੋਈ ਇੱਦਾਂ ਦੇ ਹੈਗੇ?
ਆਜ਼ਾਦ ਇਲੈਕਸ਼ਨ ਫਾਈਟ ਕਰ ਰਹੇ ਨੇ?
ਮੇਰੇ ਹਲਕੇ ਦੇ ਵਿੱਚੋਂ ਜਿਹੜੇ ਵੀ ਮੇਰੇ ਉਮੀਦਵਾਰ ਹੋਣਗੇ ਜਾਂ ਜਿਹੜੇ ਇਸ ਤਰ੍ਹਾਂ ਦੇ ਹੋਣਗੇ, ਉਹਨਾਂ ਨੂੰ ਬੁੱਕਲ 'ਚ ਲੈਣਾ, ਉਹਨਾਂ ਦੇ ਨਾਲ ਸਹਿਮਤੀ ਬਣਾਉਣਾ ਮੇਰੀ
ਜੀ ਜੀ ਬਿਲਕੁਲ।
ਜੇ ਕੋਈ ਨਾਰਾਜ਼ ਹੈ ਤਾਂ ਉਹਨੂੰ ਘਰ ਵਾਪਸੀ ਕਰਾਈ ਜਾਏਗੀ।
ਰਿਸਪੋਂਸੀਬਿਲਟੀ ਹੈ ਜੀ, ਮੇਰੀ ਆਪਣੀ ਰਿਸਪੋਂਸੀਬਿਲਟੀ ਹੈ ਜੀ।
ਠੀਕ ਜੀ, ਠੀਕ।
ਠੀਕ ਠੀਕ ਠੀਕ।
ਜੀ।
ਠੀਕ ਹੈ।
ਜਿਵੇਂ ਕਿ ਹੁਣ ਅਸੀਂ ਗੱਲਬਾਤ ਕੀਤੀ ਹੈ ਹਲਕਾ ਦੱਖਣੀ ਦੇ ਵਿਧਾਇਕ ਮੈਡਮ ਛੀਨਾ ਨਾਲ, ਤੇ ਉਹਨਾਂ ਨੇ ਦੱਸਿਆ ਕਿ ਜਿਹੜੇ ਸਾਡੇ ਹਲਕੇ ਦੇ ਵਿੱਚ ਜਿਹੜੀਆਂ ਅ, ਗਿਆਰਾਂ ਸੀਟਾਂ ਆਉਂਦੀਆਂ ਨੇ, ਵਾਰਡ ਆਉਂਦੇ ਨੇ, ਉਹਦੇ ਵਿੱਚ ਜਿਹੜੀਆਂ ਅਸੀਂ ਅੱਠ ਜਿਹੜੀਆਂ ਸੀਟਾਂ ਨੇ ਉਹ ਮਹਿਲਾ ਨੂੰ ਦਿੱਤੀਆਂ ਤੇ ਬਾਕੀ ਅ, ਜਿਹੜੀਆਂ ਤਿੰਨ ਸੀਟਾਂ ਨੇ ਉਹ ਜਿਹੜੇ ਆ ਜੈਂਟਸ ਨੂੰ ਆ।